ਸ਼੍ਰੀ ਗੁਰੂ ਰਾਮਦਾਸ ਜੀ ਦੀ ਜੀਵਨ ਗਾਥਾ ਪੂਰੀ ਹੋਈ ਕਰਾਮਾਤ ਦਾ ਜਾਗਦਾ ਵਟਾਂਦਰਾ ਹੈ। ਸੋਢੀ ਸੁਲਤਾਨ, ਅਬਿਨਾਸੀ ਪੁਰਖ, ਪੁਰਖ ਪਰਵਾਨ, ਮਿਹਰਬਾਨ ਆਦਿ ਅਨੇਕ ਸ਼ਬਦਾਂ ਦੇ ਨਾਲ ਸਤਿਕਾਰੇ ਜਾਣ ਵਾਲੇ ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਸਿੱਖੀ ਅਤੇ ਸੇਵਕੀ ਦਾ ਪ੍ਰਤੱਖ ਪ੍ਰਮਾਣ ਹੈ। ਜਦੋਂ ਇਸ ਗੱਲ ਦਾ ਅੰਦਾਜ਼ਾ ਲਗਾਈਏ ਕਿ ਜਿਸ ਬਾਲਕ ਦੇ ਸਿਰ ਤੋਂ ਮਾਤਾ-ਪਿਤਾ ਦਾ ਸਾਥ ਉੱਠ ਗਿਆ ਹੋਵੇ ਅਤੇ ਨਿੱਕੇ ਭੈਣ ਭਰਾਵਾਂ ਦੀ ਭਰਨ ਪੋਸ਼ਣ ਦੀ ਜ਼ਿੰਮੇਵਾਰੀ ਉਹਨਾਂ ਤੇ ਆ ਚੁੱਕੀ ਹੋਵੇ, ਜਦ ਕਿ ਉਹ ਖੁਦ ਵੀ ਛੋਟੇ ਬੱਚੇ ਹੋਣ, ਤੇ ਲਾਹੌਰ ਦੇ ਵਿੱਚ ਜਦੋਂ ਉਹ ਨਾਨੀ ਦੇ ਕੋਲ ਰਹਿ ਰਹੇ ਸਨ ਤੇ ਬਿਨਾਂ ਕੋਈ ਹੋਰ ਪੁੱਛਣ ਵਾਲਾ ਨਹੀਂ ਸੀ, ਜਿਸ ਦੇ ਨਾਲ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਵਿਲੱਖਣਤਾ ਦਾ ਮੁੱਢਲਾ ਪਾਠ ਜਿਹੜਾ ਉਹ ਲੈਣਾ ਪਿਆ। ਅਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਸ ਬਾਲਕ ਦੇ ਸਿਰ ਤੋਂ ਮਾਤਾ-ਪਿਤਾ ਦਾ ਸਾਥ ਉੱਠ ਗਿਆ ਹੋਵੇ, ਸਿਰ ਤੋਂ ਮਾਂ-ਪਿਓ ਦਾ ਸਾਇਆ ਬਿਲਕੁਲ ਵੀ ਨਾ ਹੋਵੇ, ਨਿੱਕੇ ਭੈਣ ਭਰਾਵਾਂ ਦਾ ਭਰਨ ਪੋਸ਼ਣ ਦੀ ਜ਼ਿੰਮੇਵਾਰੀ ਉਸ ਤੇ ਹੋਵੇ ਅਤੇ ਨਾਲ ਬਜ਼ੁਰਗ ਦਾਦੀ ਹੋਵੇ, ਸੋਚੋ ਉਸ ਬੱਚੇ ਤੇ ਕੀ ਬੀਤਦੀ ਹੈ। ਸੋ ਉਹ ਬੱਚਾ ਜੋ ਕਿ ਗੁਰੂ ਰਾਮਦਾਸ ਪਾਤਸ਼ਾਹ ਸੀ, ਜਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਘੁੰਗਣੀਆਂ ਵੇਚ ਕੇ ਗੁਜ਼ਾਰਾ ਕੀਤਾ, ਨਾ ਸਿਰਫ ਗੁਜ਼ਾਰਾ ਕੀਤਾ ਬਲਕਿ ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਕੀਤਾ। ਸੋ ਉਸ ਬਾਲਕ ਦੇ ਸਹਿਜ ਸਰਮਾਇਆ ਕਿੰਨਾ ਅਟੁੱਟ ਹੋਵੇਗਾ, ਕਿੰਨਾ ਅਮੋਲਕ ਹੋਵੇਗਾ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਗੁਰੂ ਰਾਮਦਾਸ ਪਾਤਸ਼ਾਹ ਦਾ ਜਨਮ ਲਾਹੌਰ ਚੂਨਾ ਮੰਡੀ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਹੋਇਆ ਸੀ ਅਤੇ ਉਹਨਾਂ ਦੇ ਪਿਤਾ ਹਰੀਦਾਸ ਸਿੰਘ ਅਤੇ ਮਾਤਾ ਦਇਆ ਕੌਰ ਜੀ ਸਨ। ਘਰ ਦੇ ਪਲੇਠੇ ਪੁੱਤ ਹੋਣ ਕਰਕੇ ਆਪ ਜੀ ਦਾ ਨਾਮ ਜੇਠਾ ਰੱਖਿਆ ਗਿਆ। ਇਸ ਤਰ੍ਹਾਂ ਭਾਈ ਜੇਠਾ ਜੀ ਨੇ ਜ਼ਿੰਦਗੀ ਦੇ ਸੱਤ ਵਰੇ ਮਾਤਾ ਪਿਤਾ ਦੀ ਸੁਨੱਖੀ ਛਾਂ ਤੋਂ ਬਿਨਾਂ ਹੀ ਗੁਜ਼ਾਰੇ। ਮਾਤਾ ਪਿਤਾ ਦੇ ਚਲਾਣੇ ਤੋਂ ਬਾਅਦ ਜਦ ਨਾਨੀ ਆਪਣੀ ਧੀ ਦੀ ਔਲਾਦ ਨੂੰ ਬਾਸਰ ਕੇ ਪਿੰਡ ਲੈ ਕੇ ਆਈ ਅਤੇ ਭਾਈ ਜੇਠਾ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਪੰਜ ਵਰੇ ਘੁੰਗਣੀਆਂ ਵੇਚ ਕੇ ਪਰਿਵਾਰ ਦਾ ਭਰਨ ਪੋਸ਼ਣ ਕੀਤਾ। ਨਾਨੀ ਆਰਥਿਕ ਪੱਖੋਂ ਕਾਫੀ ਗਰੀਬ ਸਨ, ਜਿਸ ਕਰਕੇ ਆਪ ਜੀ ਛੋਟੇ ਭੈਣ ਭਰਾਵਾਂ ਦੀ ਵੀ ਭਰਨ ਪੋਸ਼ਣ ਦਾ ਜ਼ਿੰਮੇਵਾਰੀ ਸਮਝਦੇ ਸਨ ਅਤੇ ਆਪ ਹਮੇਸ਼ਾ ਹੀ ਚੜ੍ਹਦੀ ਕਲਾ ਦੀ ਮੂਰਤ ਬਣ ਕੇ ਰਹੇ ਅਤੇ ਹੌਸਲਾ ਕਦੇ ਵੀ ਨਾ ਹਾਰਿਆ। ਸਗੋਂ ਘੁੰਗਣੀਆਂ ਵੇਚਣ ਦੀ ਕਿਰਤ ਕਰਨ ਲੱਗ ਗਏ ਅਤੇ ਕਿਸੇ ਅੱਗੇ ਹੱਥ ਨਹੀਂ ਫੈਲਾਇਆ। ਆਪ ਜੀ ਮਿੱਠ ਬੋਲੜੇ ਸਨ, ਨਿਮਰਤਾ, ਦਇਆ, ਪ੍ਰੇਮ ਅਤੇ ਉਦਾਰਤਾ ਦੇ ਗੁਣਾਂ ਨਾਲ ਭਰਪੂਰ ਸਨ, ਜਿਸ ਦਾ ਪ੍ਰਤੱਖ ਸਬੂਤ ਗੁਰੂ ਰਾਮਦਾਸ ਪਾਤਸ਼ਾਹ ਦੀ ਲਈ ਪ੍ਰੀਖਿਆ ਵੱਲੋਂ ਮਿਲਦਾ ਹੈ, ਜਿਸ ਵਿੱਚ ਬਾਉਲੀ ਸਾਹਿਬ ਦੀ ਜਦੋਂ ਉਸਾਰੀ ਹੁੰਦੀ ਹੈ ਤੇ ਉਸ ਵੇਲੇ ਇੱਕ ਥੜਾ ਬਣਾਉਣ ਵਾਸਤੇ ਆਖਿਆ ਗਿਆ। ਗੁਰੂ ਸਾਹਿਬ ਨੇ ਆਪਣੇ ਵੱਡੇ ਜਵਾਈ ਰਾਮਾ ਅਤੇ ਛੋਟੇ ਜੇਠਾ ਨੂੰ ਥੜੇ ਬਣਾਉਣ ਦੀ ਸੇਵਾ ਦਿੱਤੀ। ਰਾਮਾ ਜੀ ਨੇ ਕਿਹਾ, ਗੁਰੂ ਸਾਹਿਬ ਜੀ ਵੱਲੋਂ ਬਾਰ-ਬਾਰ ਥੜਾ ਬਣਾਉਣ ਅਤੇ ਢਾਉਣ ਦਾ ਗੁੱਸਾ ਕੀਤਾ ਗਿਆ ਅਤੇ ਜੇਠਾ ਜੀ ਵੱਲੋਂ ਬਾਰ-ਬਾਰ ਥੜਾ ਢਾਏ ਜਾਣ ਤੇ ਵੀ ਬੜੀ ਨਿਮਰਤਾ ਦੇ ਨਾਲ ਆਖਿਆ, ਪਾਤਸ਼ਾਹ, ਮੈਂ ਅਣਜਾਣ ਹਾਂ ਅਤੇ ਭੁੱਲਣਹਾਰ ਹਾਂ, ਪਰ ਤੁਸੀਂ ਬਹੁਤ ਹੀ ਕਿਰਪਾਲੂ ਹੋ, ਬਾਰ-ਬਾਰ ਭੁੱਲਾਂ ਬਖਸ਼ਦੇ ਹੋ, ਇਸ ਕਰਕੇ ਮੇਰੀ ਅਗਿਆਨਤਾ ਨੂੰ ਬਖਸ਼ੋ ਅਤੇ ਆਪ ਜੀ ਜੋ ਵੀ ਮੈਨੂੰ ਸਮਝਾਉਂਦੇ ਹੋ, ਮੈਂ ਆਪ ਜੀ ਦਾ ਕਿਹਾ ਚੰਗੀ ਤਰ੍ਹਾਂ ਸਮਝ ਨਹੀਂ ਸਕਦਾ। ਗੁਰੂ ਰਾਮਦਾਸ ਪਾਤਸ਼ਾਹ ਦੀ ਨਿਮਰਤਾ ਦਾ ਪ੍ਰਤੱਖ ਪ੍ਰਮਾਣ ਹੋਰ ਵੀ ਇਤਿਹਾਸ ਵਿੱਚੋਂ ਮਿਲਦਾ ਹੈ। ਜਦੋਂ ਗੁਰੂ ਨਾਨਕ ਸਾਹਿਬ ਦੇ ਵੱਡੇ ਸਪੁੱਤਰ ਬਾਬਾ ਸ਼੍ਰੀ ਚੰਦ ਨੇ ਆਪ ਜੀ ਨੂੰ ਪੁੱਛਿਆ, ਇਤਨਾ ਲੰਬਾ ਦਾੜਾ ਕਿਉਂ ਰੱਖਿਆ? ਤਾਂ ਆਪ ਜੀ ਨੇ ਆਖਿਆ ਕਿ ਆਪ ਜੈਸੇ ਗੁਰਮੁਖਾਂ ਦੇ ਚਰਨ ਝਾੜਨ ਦੇ ਲਈ। ਬਾਬਾ ਜੀ ਬਹੁਤ ਪ੍ਰਭਾਵਿਤ ਹੋਏ ਅਤੇ ਆਖਿਆ ਕਿ ਤੁਹਾਡੀ ਮਹਿਮਾ ਪਹਿਲੇ ਹੀ ਬਹੁਤ ਸੁਣੀ ਸੀ, ਪਰ ਹੁਣ ਪ੍ਰਤੱਖ ਵੇਖ ਵੀ ਲਈ। ਆਪ ਜੀ ਅੰਦਰੋਂ ਅਤੇ ਬਾਹਰੋਂ ਪ੍ਰੇਮ ਦਾ ਮੁਜੱਸਮਾ ਸਨ। ਸ਼੍ਰੀ ਗੁਰੂ ਰਾਮਦਾਸ ਜੀ ਲਈ ਅਥਾਹ ਸਤਿਕਾਰ ਅਤੇ ਪੂਰਨ ਸ਼ਰਧਾ ਸੀ ਅਤੇ ਸਦਾ ਹੀ ਉਹਨਾਂ ਦੇ ਕਹੇ ਨੂੰ ਖੁਸ਼ੀ-ਖੁਸ਼ੀ ਮੰਨਦੇ ਸੀ ਅਤੇ ਨਾਲ ਦੀ ਨਾਲ ਭਿੱਜੇ ਰਹਿੰਦੇ ਸੀ ਬਾਣੀ ਦੇ ਵਿੱਚ। ਤਦੇ ਹੀ ਉਹਨਾਂ ਨੇ ਆਖਿਆ ਕਿ ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਸੋ ਬਾਰਾਂ ਸਾਲ ਦੀ ਉਮਰ ਦੇ ਵਿੱਚ ਭਾਈ ਜੇਠਾ ਜੀ ਅਤੇ ਉਹਨਾਂ ਦੀ ਦਾਦੀ ਜਦੋਂ ਗੋਇੰਦਵਾਲ ਸਾਹਿਬ ਚਲੇ ਗਏ ਸਨ ਤਾਂ ਉੱਥੇ ਗੁਰੂ ਅਮਰਦਾਸ ਜੀ ਨੂੰ ਉਹ ਮਿਲੇ ਸਨ। ਇਸ ਤੋਂ ਬਾਅਦ ਜਦੋਂ ਗੁਰੂ ਰਾਮਦਾਸ ਜੀ ਨੂੰ ਆਪਣਾ ਗੁਰੂ ਇਹਨਾਂ ਨੇ ਮੰਨ ਲਿਆ ਤੇ ਇਸ ਤੋਂ ਬਾਅਦ ਉਹਨਾਂ ਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਰਾਮਦਾਸ ਜੀ ਦੀ ਪੁੱਤਰੀ ਦਾ ਵਿਆਹ ਭਾਈ ਜੇਠਾ ਜੀ ਨਾਲ ਹੋਇਆ ਅਤੇ ਗੁਰੂ ਰਾਮਦਾਸ ਜੀ ਦੇ ਪਰਿਵਾਰ ਦਾ ਹਿੱਸਾ ਬਣ ਗਏ।